ਜਾ ਰਹੀ ਹੈ ਤੇ ਹੁਣ ਜਿਮਨੀ ਚੋਣ ਦੇ ਵਿੱਚ ਕਿਉਂਕਿ ਲਗਾਤਾਰ ਬਿਜਲੀ ਦਾ ਮੁੱਦਾ ਵੀ ਗਰਮਾਇਆ ਹੋਇਆ, ਉਹਨੂੰ ਲੈ ਕੇ ਕਿਉਂਕਿ ਬਿਜਲੀ ਦੇ ਰੇਟ ਵੀ ਵਧਾ
ਨਹੀਂ ਨਹੀਂ, ਸਭ ਤੋਂ ਵੱਡਾ ਮੁੱਦਾ ਤਾਂ ਜਿਹੜਾ ਪੰਜਾਬ ਦੇ ਵਿੱਚ ਇਸ ਵੇਲੇ ਭਾਈ ਨਸ਼ੇ ਦਾ ਏ। ਇੱਕ ਲੜਾਈ ਚੱਲ ਰਹੀ ਆ, ਇੱਕ ਯੁੱਧ ਚੱਲ ਰਿਹਾ, ਜਿਹੜੇ ਕਿ ਦਸ ਹਜ਼ਾਰ ਕਾਂਸਟੇਬਲ ਪੁਲਿਸ ਦੇ ਅਹ, ਹੌਲਦਾਰ
ਦਸ ਹਜ਼ਾਰ ਬਦਲਤੇ, ਤੇ ਤੁਸੀਂ ਅੰਦਾਜ਼ਾ ਲਾਓ ਉਹ ਕੀ ਕਹਿ ਕੇ ਬਦਲਿਆ ਮੁੱਖ ਮੰਤਰੀ ਨੇ ਵੀ ਜਿਹੜਾ ਨਸ਼ੇ ਦਾ ਲੈਣ ਦੇਣ ਆ, ਨੈਕਸਸ ਆ, ਉਹ ਇਹਨਾਂ ਦੇ ਨਾਲ ਆ। ਤੇ ਤੁਸੀਂ ਅੰਦਾਜ਼ਾ ਲਾਓ ਕਿੱਡੀ ਵੱਡੀ ਇੱਕ ਤੁਹਮਤ ਆ ਇੱਕ ਪੁਲਿਸ ਤੇ ਲਾਤੀ, ਤੇ ਅੱਜ ਪੁਲਿਸ ਕਿਹੜੇ ਮੂੰਹ ਨਾਲ ਲੋਕਾਂ ਦੇ ਮੂਹਰੇ ਕੋਲ ਜਾਊਗੀ? ਜਿਸ ਪੁਲਿਸ ਨੂੰ, ਜਿਸ ਵਰਦੀ ਨੂੰ ਉਸ ਮੁੱਖ ਮੰਤਰੀ, ਉਸ ਹੋਮ ਮਿਨਿਸਟਰ ਨੇ, ਉਸ ਸਰਕਾਰ ਨੇ ਕਹਿਤਾ ਵੀ ਇਹ ਨਸ਼ੇ ਦੇ ਵਪਾਰੀਆਂ ਰਲੇ ਹੋਏ ਨੇ। ਤੁਸੀਂ ਦੇਖੋ ਤਾਂ ਸਹੀ ਨਾ, ਇਹ ਪੁਲਿਸ ਜਿਹੜੀ ਆ ਹਮੇਸ਼ਾ ਅੱਤਵਾਦ ਨਾਲ ਲੜਦੀ ਰਹੀ ਆ। ਬਾਰਡਰ ਤੇ ਇਹ ਸਾਡੀ ਸਟੇਟ ਆ, ਪੁਲਿਸ ਨੇ ਕਦੇ ਸਿਰ ਨੀਵਾਂ ਨਹੀਂ ਕੀਤਾ। ਅੱਜ ਯਾਰ ਤੁਸੀਂ ਉਸ ਪੁਲਿਸ ਨੂੰ ਇਹ ਕਹਿਤਾ ਵੀ ਇਹ ਇਹ ਰਲੇ ਹੋਏ ਨੇ, ਤੇ ਡੀਜੀਪੀ ਨੂੰ ਆਪਣੀ ਪੁਲਿਸ ਦਾ ਮੋਰਾਲ ਬਚਾਉਣ ਲਈ ਪੁਲਿਸ ਨੂੰ ਉਹਦਾ ਸਿਰ ਉੱਤੇ ਰੱਖਣ ਲਈ ਡੀਜੀਪੀ ਨੂੰ ਲੜਨਾ ਪੈ ਰਿਹਾ, ਮੀਡੀਆ ਦੇ ਨਾਲ ਸੌ ਸੌ ਗੱਲ ਕਰਨੀ ਪੈ ਰਹੀ ਆ ਵੀ ਨਹੀਂ, ਇਹ ਬਦਲੀਆਂ ਇਸ ਕਰਕੇ ਨਹੀਂ ਹੋਈਆਂ, ਇਹ ਬਦਲੀਆਂ ਜਿਹੜੀਆਂ ਇਹ ਉਹ ਇੱਕ ਇੰਟਰਨਲ ਕੰਮ ਆ। ਪਰ ਆਮ ਆਦਮੀ ਪਾਰਟੀ ਦੋ ਸਾਲ ਦੇ ਉੱਤੇ ਸਮਾਂ ਹੋ ਗਿਆ, ਅੱਜ ਉਹ ਨਸ਼ੇ ਦੇ ਉੱਤੇ ਇਹ ਕਹਿ ਕੇ ਆ ਵੀ ਸਾਨੂੰ ਸੁਝਾਅ ਦਿਓ, ਤੇ ਦੋ ਸਾਲ ਢਾਈ ਸਾਲ ਉਹਨਾਂ ਨੂੰ ਸੁਝਾਅ ਲੈਣ ਲਈ ਲੱਗੇ ਤੇ ਫਿਰ ਕੰਮ ਕਦ ਕਰਨਗੇ? ਇਸ ਕਰਕੇ ਬਿਲਕੁਲ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਨਵੀਆਂ ਉਰੇ ਇਲੈਕਸ਼ਨਾਂ ਹੋਣੀਆਂ ਚਾਹੀਦੀਆਂ, ਉਹ ਬਿਲਕੁਲ ਆਪਣੇ ਘਰੇ।
ਇਹ ਲਾਸਟ ਕੁਐਸਚਨ ਹੈ ਜੀ, ਜਿਹੜਾ ਕਿ ਬੁੱਢੇ ਨਾਲੇ ਦਾ ਜਿਹੜਾ ਇਸ ਸਮੇਂ ਚੱਲ ਰਿਹਾ ਮੁੱਦਾ, ਉਹਨੂੰ ਲੈ ਕੇ।
ਦਿੱਤੀ ਜਾ ਰਹੀ ਹੈ ਤੇ ਹੁਣ ਜਿਮਨੀ ਚੋਣ ਦੇ ਵਿੱਚ ਕਿਉਂਕਿ ਲਗਾਤਾਰ ਬਿਜਲੀ ਦਾ ਮੁੱਦਾ ਵੀ ਗਰਮਾਇਆ ਹੋਇਆ, ਉਹਨੂੰ ਲੈ ਕੇ ਕਿਉਂਕਿ ਬਿਜਲੀ ਦੇ ਰੇਟ ਵੀ ਵਧਾ
ਨਹੀਂ ਨਹੀਂ, ਸਭ ਤੋਂ ਵੱਡਾ ਮੁੱਦਾ ਤਾਂ ਜਿਹੜਾ ਪੰਜਾਬ ਦੇ ਵਿੱਚ ਇਸ ਵੇਲੇ ਭਾਈ ਨਸ਼ੇ ਦਾ ਏ। ਇੱਕ ਲੜਾਈ ਚੱਲ ਰਹੀ ਆ, ਇੱਕ ਯੁੱਧ ਚੱਲ ਰਿਹਾ, ਜਿਹੜੇ ਕਿ ਦਸ ਹਜ਼ਾਰ ਕਾਂਸਟੇਬਲ ਪੁਲਿਸ ਦੇ ਅਹ, ਹੌਲਦਾਰ
ਦਸ ਹਜ਼ਾਰ ਬਦਲਤੇ, ਤੇ ਤੁਸੀਂ ਅੰਦਾਜ਼ਾ ਲਾਓ ਉਹ ਕੀ ਕਹਿ ਕੇ ਬਦਲਿਆ ਮੁੱਖ ਮੰਤਰੀ ਨੇ ਵੀ ਜਿਹੜਾ ਨਸ਼ੇ ਦਾ ਲੈਣ ਦੇਣ ਆ, ਨੈਕਸਸ ਆ, ਉਹ ਇਹਨਾਂ ਦੇ ਨਾਲ ਆ। ਤੇ ਤੁਸੀਂ ਅੰਦਾਜ਼ਾ ਲਾਓ ਕਿੱਡੀ ਵੱਡੀ ਇੱਕ ਤੁਹਮਤ ਆ ਇੱਕ ਪੁਲਿਸ ਤੇ ਲਾਤੀ, ਤੇ ਅੱਜ ਪੁਲਿਸ ਕਿਹੜੇ ਮੂੰਹ ਨਾਲ ਲੋਕਾਂ ਦੇ ਮੂਹਰੇ ਕੋਲ ਜਾਊਗੀ? ਜਿਸ ਪੁਲਿਸ ਨੂੰ, ਜਿਸ ਵਰਦੀ ਨੂੰ ਉਸ ਮੁੱਖ ਮੰਤਰੀ, ਉਸ ਹੋਮ ਮਿਨਿਸਟਰ ਨੇ, ਉਸ ਸਰਕਾਰ ਨੇ ਕਹਿਤਾ ਵੀ ਇਹ ਨਸ਼ੇ ਦੇ ਵਪਾਰੀਆਂ ਰਲੇ ਹੋਏ ਨੇ। ਤੁਸੀਂ ਦੇਖੋ ਤਾਂ ਸਹੀ ਨਾ, ਇਹ ਪੁਲਿਸ ਜਿਹੜੀ ਆ ਹਮੇਸ਼ਾ ਅੱਤਵਾਦ ਨਾਲ ਲੜਦੀ ਰਹੀ ਆ। ਬਾਰਡਰ ਤੇ ਇਹ ਸਾਡੀ ਸਟੇਟ ਆ, ਪੁਲਿਸ ਨੇ ਕਦੇ ਸਿਰ ਨੀਵਾਂ ਨਹੀਂ ਕੀਤਾ। ਅੱਜ ਯਾਰ ਤੁਸੀਂ ਉਸ ਪੁਲਿਸ ਨੂੰ ਇਹ ਕਹਿਤਾ ਵੀ ਇਹ ਇਹ ਰਲੇ ਹੋਏ ਨੇ, ਤੇ ਡੀਜੀਪੀ ਨੂੰ ਆਪਣੀ ਪੁਲਿਸ ਦਾ ਮੋਰਾਲ ਬਚਾਉਣ ਲਈ ਪੁਲਿਸ ਨੂੰ ਉਹਦਾ ਸਿਰ ਉੱਤੇ ਰੱਖਣ ਲਈ ਡੀਜੀਪੀ ਨੂੰ ਲੜਨਾ ਪੈ ਰਿਹਾ, ਮੀਡੀਆ ਦੇ ਨਾਲ ਸੌ ਸੌ ਗੱਲ ਕਰਨੀ ਪੈ ਰਹੀ ਆ ਵੀ ਨਹੀਂ, ਇਹ ਬਦਲੀਆਂ ਇਸ ਕਰਕੇ ਨਹੀਂ ਹੋਈਆਂ, ਇਹ ਬਦਲੀਆਂ ਜਿਹੜੀਆਂ ਇਹ ਉਹ ਇੱਕ ਇੰਟਰਨਲ ਕੰਮ ਆ। ਪਰ ਆਮ ਆਦਮੀ ਪਾਰਟੀ ਦੋ ਸਾਲ ਦੇ ਉੱਤੇ ਸਮਾਂ ਹੋ ਗਿਆ, ਅੱਜ ਉਹ ਨਸ਼ੇ ਦੇ ਉੱਤੇ ਇਹ ਕਹਿ ਕੇ ਆ ਵੀ ਸਾਨੂੰ ਸੁਝਾਅ ਦਿਓ, ਤੇ ਦੋ ਸਾਲ ਢਾਈ ਸਾਲ ਉਹਨਾਂ ਨੂੰ ਸੁਝਾਅ ਲੈਣ ਲਈ ਲੱਗੇ ਤੇ ਫਿਰ ਕੰਮ ਕਦ ਕਰਨਗੇ? ਇਸ ਕਰਕੇ ਬਿਲਕੁਲ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਨਵੀਆਂ ਉਰੇ ਇਲੈਕਸ਼ਨਾਂ ਹੋਣੀਆਂ ਚਾਹੀਦੀਆਂ, ਉਹ ਬਿਲਕੁਲ ਆਪਣੇ ਘਰੇ।
ਇਹ ਲਾਸਟ ਕੁਐਸਚਨ ਹੈ ਜੀ, ਜਿਹੜਾ ਕਿ ਬੁੱਢੇ ਨਾਲੇ ਦਾ ਜਿਹੜਾ ਇਸ ਸਮੇਂ ਚੱਲ ਰਿਹਾ ਮੁੱਦਾ, ਉਹਨੂੰ ਲੈ ਕੇ।